Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 445 ਤੋਂ ਲੈ ਕੇ 447 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਚੌਥਾ। ਸਤਜੁਗ ਸਭ ਸੰਤੋਖ ਸਰੀਰਾ, ਪਗ ਚਾਰੇ ਧਰਮ ਧਿਆਨ ਜੀਓ। ਮਨ ਤਨ ਹਰ ਗਾਵੈ ਪਰਮ ਸੁਖ ਪਾਵੈ, ਹਰ ਹਿਰਦੇ ਹਰ ਗੁਣ ਗਿਆਨ ਜੀਓ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਜਦੋਂ ਸਤਯੁਗ ਦਾ ਸਮਾਂ ਸੀ, ਇਹ ਜਿਸ ਤਰ੍ਹਾਂ ਹੈ ਸੰਗਤ ਜੀ, ਇਹ ਦੋ ਤਰ੍ਹਾਂ ਹੁੰਦਾ। ਇੱਕ ਤਾਂ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਨਾ ਕਿ ਜਿਹੜੇ ਯੁੱਗ ਸੀ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਚੱਲ ਰਿਹਾ, ਇੱਕ ਤਾਂ ਇਹ ਆ। ਇੱਕ ਜਿਸ ਤਰ੍ਹਾਂ ਜੇ ਸਤਯੁਗ ਵਾਲੇ ਗੁਣ ਕਿਸੇ ਜੀਵ ਨੇ ਹੈਗੇ ਨੇ ਤਾਂ ਉਹਦੇ ਲਈ ਹੁਣ ਵੀ ਸਤਯੁਗ ਆ। ਸਤਯੁਗ ਹੈ ਜਦੋਂ ਧਰਮ ਦੇ ਚਾਰੇ ਪੈਰ ਪੂਰੇ ਨੇ, ਜੀਵਾਂ ਦੇ ਵਿੱਚ ਸਤ, ਸੰਤੋਖ, ਦਇਆ, ਧੀਰਜ ਸਾਰੇ ਗੁਣ ਹੈਗੇ ਨੇ। ਚਾਰੇ ਬਲਦ ਦੇ, ਧਰਮ ਰੂਪੀ ਬਲਦ ਦੇ ਚਾਰੇ ਪੈਰ ਪੂਰੇ ਨੇ, ਤਾਂ ਸਤਯੁਗ ਉਹਨਾਂ ਲਈ ਹੁਣ ਵੀ ਵਾਪਰ ਰਿਹਾ। ਅਤੇ ਇਸ ਤਰ੍ਹਾਂ ਹੀ ਹੈਗਾ, ਹਰ ਇੱਕ ਯੁੱਗ ਦੇ ਵਿੱਚ ਇੱਕ ਇੱਕ ਧਰਮ ਦਾ ਪੈਰ ਅਲੋਪ ਹੁੰਦਾ ਗਿਆ ਅਤੇ ਕਲਯੁੱਗ ਦੇ ਵਿੱਚ ਧਰਮ ਇੱਕ ਪੈਰ 'ਤੇ ਖੜ੍ਹਾ ਰਹਿ ਗਿਆ। ਅਤੇ ਇਹ ਹੈਗੇ ਨੇ ਜੀਵਾਂ ਦੇ ਸੁਭਾਅ ਦੇ ਅਨੁਸਾਰ ਯੁੱਗ ਬਣੇ, ਅਤੇ ਅੱਜ ਵੀ ਜਿਸ ਜੀਵ ਦਾ ਜਿਵੇਂ ਦਾ ਸੁਭਾਅ, ਉਹਦੇ ਲਈ ਉਹੀ ਯੁੱਗ ਹੈਗਾ। ਇਹ ਇਸ ਤਰ੍ਹਾਂ ਦੀ ਗੱਲ ਹੈ ਜੀ। ਜਿਵੇਂ ਕਹਿੰਦੇ ਜਦੋਂ ਸਤਯੁਗ ਉਹਨੂੰ ਇਸ ਕਰਕੇ ਕਹਿੰਦੇ ਸੀਗੇ ਕਿ ਬਹੁਤਾਤ ਵਿੱਚ ਜਿਹੜੇ ਜਿਹੜੇ ਜੀਵ ਸੀ ਉਹਨਾਂ ਦਾ ਸੁਭਾਅ ਸਤਯੁਗੀ ਸੀਗਾ, ਫਿਰ ਉਹਨਾਂ ਦਾ ਸੁਭਾਅ ਦੁਆਪਰੀਆ ਹੋ ਗਿਆ, ਫਿਰ ਤ੍ਰੇਤਰੀਆ ਹੋ ਗਿਆ, ਫਿਰ ਕਲਯੁਗੀ ਹੋ ਗਿਆ। ਜੇ ਤਾਂ ਬਹੁਤੀ ਬਹੁਤਾਤ ਦੇ ਵਿੱਚ ਜਿਵੇਂ ਜੀਵਾਂ ਦਾ ਸੁਭਾਅ, ਹੁਣ ਜਿਵੇਂ ਅੱਜ ਕਲਯੁਗ ਆ, ਬਹੁਤੇ ਜੀਵਾਂ ਦਾ ਸੁਭਾਅ ਕਲਯੁਗੀ ਆ, ਤਾਂ ਕਰਕੇ ਇਹਨੂੰ ਕਲਯੁਗ ਕਹਿ ਦਿੰਦੇ ਨੇ। Waheguru Ji, Waheguru Ji. ਕਹਿੰਦੇ ਜਦੋਂ ਸਤਯੁਗ ਦਾ ਯੁੱਗ ਸੀ ਉਦੋਂ ਉਹਨੂੰ ਸਤਯੁਗ ਤਾਂ ਕਹਿੰਦੇ ਸੀ ਵੀ ਜੀਵਾਂ ਦਾ ਸੁਭਾਅ ਸਤਯੁਗੀ ਸੀਗਾ, ਧਰਮ ਦੇ ਚਾਰੇ ਪੈਰ ਕਾਇਮ ਸੀਗੇ, ਸਾਰੇ ਸਰੀਰਾਂ ਦੇ ਵਿੱਚ ਸੰਤੋਖ ਸੀਗਾ, ਸਾਰਿਆਂ ਨੂੰ ਧਰਮ ਦੀ ਸਮਝ ਸੀਗੀ, ਪਰਮਾਤਮਾ 'ਚ ਸਾਰੇ ਲੀਨ ਹੁੰਦੇ ਸੀਗੇ।
ਫਿਰ ਕਹਿੰਦੇ ਮਨ ਤਨ ਹਰ ਗਾਵੈ ਪਰਮ ਸੁਖ ਪਾਵੈ, ਹਰ ਹਿਰਦੇ ਹਰ ਗੁਣ ਗਿਆਨ ਜੀਉ। ਜੀਵ ਮਨ ਰਾਹੀਂ ਤਨ ਰਾਹੀਂ ਪਰਮਾਤਮਾ ਦੀ ਸੇਵਾ ਭਗਤੀ ਕਰਦੇ ਸੀ, ਉਹਦੇ ਗੁਣ ਗਾਉਂਦੇ ਸੀ, ਆਨੰਦ ਵਿੱਚ ਰਹਿੰਦੇ ਸੀਗੇ। ਪਰਮਾਤਮਾ ਦੇ ਗੁਣਾਂ ਦੀ ਉਹਨਾਂ ਨੂੰ ਸਮਝ ਸੀਗੀ, ਤਾਂ ਕਰਕੇ ਉਹਨੂੰ ਸਤਯੁਗ ਕਹਿੰਦੇ ਸੀ। ਬਹੁਤੇ ਜੀਵ ਸਤਯੁਗੀ ਸੁਭਾਅ ਦੇ ਸੀਗੇ। ਗੁਣ ਗਿਆਨ ਪਦਾਰਥ ਹਰ ਹਰ ਕਿਰਤਾਰਥ, ਸੋਭਾ ਗੁਰਮੁਖ ਹੋਈ। ਅੰਤਰ ਬਾਹਰ ਹਰ ਪ੍ਰਭ ਏਕੋ, ਦੂਜਾ ਅਵਰ ਨ ਕੋਈ। ਫਿਰ ਜਿਹੜੇ ਸਤਯੁਗੀ ਜੀਵ ਵਾਲੇ ਸੁਭਾਅ ਨੇ, ਉਹਨਾਂ ਨੂੰ ਪਰਮਾਤਮਾ ਬਾਰੇ ਸੋਝੀ ਹੁੰਦੀ ਆ। ਪਰਮਾਤਮਾ ਦਾ ਨਾਮ ਜੋ ਜਪਦੇ ਨੇ, ਗੁਰੂ ਦੇ ਸਨਮੁਖ ਰਹਿੰਦੇ ਨੇ, ਫਿਰ ਉਹਨਾਂ ਨੂੰ ਆਦਰ ਮਿਲਦਾ, ਉਹਨਾਂ ਦਾ ਜੀਵਨ ਸਫਲ ਹੁੰਦਾ। ਉਹ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੂੰ ਦੇਖਦੇ ਹੀ ਨਹੀਂ, ਉਹਨਾਂ ਨੂੰ ਹਰ ਇੱਕ ਦੇ ਵਿੱਚ ਪਰਮਾਤਮਾ ਹੀ ਨਜ਼ਰ ਆਉਂਦਾ। ਅੰਦਰ ਬਾਹਰ ਹਰ ਇੱਕ ਜਗ੍ਹਾ 'ਤੇ ਉਹਨਾਂ ਨੂੰ ਪਰਮਾਤਮਾ ਹੀ ਦਿਸਦਾ ਹੈ। ਹਰ ਹਰ ਲਿਵ ਲਾਈ ਹਰ ਨਾਮ ਸਖਾਈ, ਹਰ ਦਰਗਹਿ ਪਾਵੈ ਮਾਨ ਜੀਉ। ਸਤਜੁਗ ਸਭ ਸੰਤੋਖ ਸਰੀਰਾ, ਪਗ ਚਾਰੇ ਧਰਮ ਧਿਆਨ ਜੀਉ। ਚਾਰੇ ਪੈਰ ਪੂਰੇ ਸੀਗੇ ਧਰਮ ਦੇ, ਤੇ ਜੀਵਾਂ ਨੇ ਪਰਮੇਸ਼ਰ ਦੇ ਵਿੱਚ ਲਿਵ ਲਾਈ ਹੋਈ ਸੀ। ਪਰਮੇਸ਼ਰ ਦਾ ਨਾਮ ਹੀ ਉਹਨਾਂ ਦਾ ਸਾਥੀ ਸੀ। ਇਸ ਕਰਕੇ ਉਹਨਾਂ ਨੂੰ ਦਰਗਾਹ ਦੇ ਵਿੱਚ ਵੀ ਆਦਰ ਮਿਲਦਾ ਸੀ। ਤੇਤਾ ਜੁਗ ਆਇਆ ਅੰਤਰ ਜੋਰ ਪਾਇਆ, ਜਤ ਸੰਜਮ ਕਰਮ ਕਮਾਏ ਜੀਉ। ਪਗ ਚੌਥਾ ਖਿਸਿਆ ਤ੍ਰੈ ਪਗ ਟਿਕਿਆ, ਮਨ ਹਿਰਦੈ ਕ੍ਰੋਧ ਜਲਾਏ ਜੀਉ। ਫਿਰ ਵਕਤ ਆਇਆ ਕਿ ਧਰਮ ਦਾ ਇੱਕ ਪੈਰ ਅਲੋਪ ਹੋ ਗਿਆ। ਬਹੁਤਾਤ ਵਿੱਚ ਜੀਵਾਂ ਦਾ ਜਿਹੜਾ ਸੁਭਾਅ ਹੈ ਉਹ ਤ੍ਰੇਤਾ ਵਾਲਾ ਬਣ ਗਿਆ। ਉਦੋਂ ਸੀਗਾ ਜਿੱਦਾਂ ਲੋਕਾਂ ਦਾ ਸੁਭਾਅ ਬਣ ਗਿਆ ਕਿ ਜਤ ਸੰਜਮ ਵਾਲੇ ਕਰਮ ਕਰਦੇ ਸੀ। ਜਿਹੜਾ ਪਰਮੇਸ਼ਰ ਦੇ ਵਿੱਚ ਧਿਆਨ ਸੀ ਉਹ ਵਾਲਾ ਪੱਗ ਖਿਸਕ ਗਿਆ। ਜੀਵਾਂ ਦੇ ਅੰਦਰ ਹਿਰਦੇ ਦੇ ਵਿੱਚ ਕ੍ਰੋਧ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਧਰਮ ਦਾ ਇੱਕ ਪੈਰ ਅਲੋਪ ਹੋ ਗਿਆ, ਤ੍ਰੇਤਾ ਆ ਗਿਆ। ਫਿਰ ਮਨ ਹਿਰਦੈ ਕ੍ਰੋਧ ਮਹਾ ਬਿਸਲੋਦ, ਨਿਰਪ ਧਾਵੈ ਲੜ ਦੁਖ ਪਾਇਆ। ਅੰਤਰ ਮਮਤਾ ਰੋਗ ਲਗਾਨਾ, ਹਉਮੈ ਅਹੰਕਾਰ ਵਧਾਇਆ। ਫਿਰ ਜੀਵਾਂ ਦੇ ਅੰਦਰ ਕ੍ਰੋਧ ਆਉਣਾ ਸ਼ੁਰੂ ਹੋ ਗਿਆ। ਰਾਜੇ ਇੱਕ ਦੂਜੇ ਨੂੰ ਮਾਰਨ ਲੱਗੇ, ਇੱਕ ਦੂਜੇ ਉੱਪਰ ਹਮਲੇ ਕਰਨ ਲੱਗੇ, ਇੱਕ ਦੂਜੇ ਨੂੰ ਆਪਣਾ ਬਲ ਦਿਖਾਉਣ ਲੱਗੇ। ਉਹਨਾਂ ਦੇ ਅੰਦਰ ਮਮਤਾ ਦਾ ਮੋਹ ਸ਼ੁਰੂ ਹੋ ਗਿਆ, ਹੰਕਾਰ ਵੱਧ ਗਿਆ। ਇਸ ਤਰ੍ਹਾਂ ਦੇ ਮਾੜੇ ਔਗਣ ਆਉਣੇ ਸ਼ੁਰੂ ਹੋ ਗਏ ਜੀਵਾਂ 'ਚ। ਹਰ ਹਰ ਕਿਰਪਾ ਧਾਰੀ ਮੇਰੇ ਠਾਕੁਰ, ਬਿਖ ਗੁਰਮਤਿ ਹਰ ਨਾਮ ਲਹਿ ਜਾਏ ਜੀਓ।
ਫਿਰ ਕਹਿੰਦੇ ਕੀ ਹੋਇਆ ਵੀ ਉਸ ਯੁੱਗ ਦੇ ਵਿੱਚ ਵੀ ਇਸ ਤਰ੍ਹਾਂ ਸੀ, ਪਰਮਾਤਮਾ ਨੇ ਕਿਰਪਾ ਰੱਖੀ ਹੋਈ ਸੀ, ਜਿਹੜੇ ਜੀਵ ਗੁਰੂ ਦੀ ਮੱਤ 'ਤੇ ਚੱਲ ਕੇ ਉਹਦਾ ਨਾਮ ਜਪਦੇ ਸੀਗੇ, ਉਹਨਾਂ ਦੀ ਜਿਹੜੀ ਕ੍ਰੋਧ ਦੀ ਹੈਗੀ ਹੈ ਜ਼ਹਿਰ, ਉਹ ਖਤਮ ਹੋ ਜਾਂਦੀ ਸੀਗੀ। ਪਰ ਬਹੁਤਾਤ ਵਿੱਚ ਜੀਵ ਉਸ ਤਰ੍ਹਾਂ ਦੇ ਨਹੀਂ ਸੀ ਰਹੇ ਜਿਵੇਂ ਦੇ ਸਤਯੁਗ ਵਿੱਚ ਸੀਗੇ। ਅੰਤਰ ਮਮਤਾ ਰੋਗ ਲਗਾਨਾ, ਹਉਮੈ ਅਹੰਕਾਰ ਵਧਾਇਆ। ਹਰ ਹਰ ਕਿਰਪਾ ਧਾਰੀ ਮੇਰੇ ਠਾਕੁਰ, ਬਿਖ ਗੁਰਮਤਿ ਹਰ ਨਾਮ ਲਹਿ ਜਾਏ ਜੀਉ। ਤੇਤਾ ਜੁਗ ਆਇਆ ਅੰਤਰ ਜੋਰ ਪਾਇਆ, ਜਤ ਸੰਜਮ ਕਰਮ ਕਮਾਏ ਜੀਉ। ਫਿਰ ਤ੍ਰੇਤੇ ਦੇ ਵਿੱਚ ਇਸ ਤਰ੍ਹਾਂ ਜਤ ਤੇ ਸੰਜਮ ਦੇ ਕਰਮ ਹੋਣ ਲੱਗ ਗਏ, ਨਾਮ ਉਸ ਤਰ੍ਹਾਂ ਨਹੀਂ ਜਪ ਹੁੰਦਾ ਸੀ ਜਿਵੇਂ ਸਤਯੁਗ ਵਿੱਚ ਲੋਕੀ ਜਪਦੇ ਸੀ। ਜੁਗ ਦੁਆਪਰ ਆਇਆ ਭਰਮ ਭਰਮਾਇਆ, ਹਰ ਗੋਪੀ ਕਾਨ ਉਪਾਏ ਜੀਉ। ਤਪ ਤਾਪਨ ਤਾਪੈ ਜਗ ਪੁੰਨ ਆਰੰਭੇ, ਅਤ ਕਿਰਿਆ ਕਰਮ ਕਮਾਏ ਜੀਉ। ਫਿਰ ਤੀਜੇ ਨੰਬਰ 'ਤੇ ਦੁਆਪਰ ਵਾਲੇ ਸੁਭਾਅ ਦੇ ਲੋਕੀ ਆ ਗਏ। ਜੀਵ ਮਾਇਆ ਦੇ ਮੋਹ ਦੇ ਵਿੱਚ, ਪਰਿਵਾਰਾਂ ਦੇ ਮੋਹ ਦੇ ਵਿੱਚ ਗਲਤਾਨ ਹੋਣ ਲੱਗ ਗਏ। ਫਿਰ ਜਿੱਦਾਂ ਧੂਣੀਆਂ ਤਪਾਉਣ ਦਾ, ਜੱਗ ਪੁੰਨ ਕਰਨ ਦਾ, ਇਸ ਤਰ੍ਹਾਂ ਦੇ ਤਪ ਕਰਨ ਦੇ ਕਰਮ ਕਾਂਡ ਸ਼ੁਰੂ ਹੋ ਗਏ। ਪਰਮੇਸ਼ਰ ਦਾ ਜਿਹੜਾ ਨਾਮ ਪਹਿਲਾਂ ਸਤਯੁਗ ਵਿੱਚ ਲਿਆ ਜਾ ਰਿਹਾ ਸੀ, ਉਹ ਹੁਣ ਨਹੀਂ ਰਿਹਾ। ਕਿਰਿਆ ਕਰਮ ਕਮਾਇਆ, ਪਗ ਦੋਏ ਖਿਸਕਾਇਆ, ਦੋਏ ਪਗ ਟਿਕੈ ਟਿਕਾਏ ਜੀਉ। ਮਹਾ ਜੁਧ ਜੋਧ ਬਹੁ ਕੀਨੇ, ਵਿੱਚ ਹਉਮੈ ਪਚੈ ਪਚਾਏ ਜੀਉ। ਇਸ ਤਰ੍ਹਾਂ ਫਿਰ ਕਹਿੰਦੇ ਦੁਆਪਰ ਦੇ ਸੁਭਾਅ ਵਾਲੇ ਲੋਕ ਬਹੁਤਾਤ ਵਿੱਚ ਸੀਗੇ, ਇਸ ਕਰਕੇ ਉਸ ਯੁੱਗ ਦਾ ਨਾਂ ਦੁਆਪਰ ਪੈ ਗਿਆ। ਜਿਹੜੇ ਸੀਗੇ ਯੋਧੇ ਪੈਦਾ ਹੋਏ ਉਸ ਯੁੱਗ ਦੇ ਵਿੱਚ, ਬੜੇ ਯੁੱਧ ਹੋਏ, ਕਿਉਂਕਿ ਹਉਮੈ ਦੇ ਵਿੱਚ ਜੀਵ ਯੁੱਧ ਕਰਦੇ ਨੇ, ਇੱਕ ਇੱਕ ਦੂਜੇ ਨੂੰ ਆਪਣੀ ਤਾਕਤ ਦਿਖਾਉਣਾ ਚਾਹੁੰਦਾ। ਇਸ ਯੁੱਗ ਦੇ ਵਿੱਚ ਕਹਿੰਦੇ ਧਰਮ ਦੇ ਦੋ ਪੈਰ ਰਹਿ ਗਏ। ਸਤਯੁਗ ਵਿੱਚ ਚਾਰੇ ਪੈਰ ਪੂਰੇ ਸੀ, ਤ੍ਰੇਤਾ ਦੇ ਵਿੱਚ ਇੱਕ ਚਲੇ ਗਿਆ, ਤਿੰਨ ਰਹਿ ਗਏ, ਤੇ ਫਿਰ ਦੁਆਪਰ ਦੇ ਵਿੱਚ ਦੋ ਹੀ ਰਹਿ ਗਏ। ਜਿਵੇਂ ਜਿਵੇਂ ਧਰਮ ਦੇ ਪੈਰ ਖਿਸਕੀ ਜਾਂਦੇ ਨੇ, ਜੀਵਾਂ ਦੇ ਸੁਭਾਅ ਔਗਣਾਂ ਵਾਲੇ ਬਣੀ ਜਾਂਦੇ ਨੇ। ਦੀਨ ਦਿਆਲ ਗੁਰ ਸਾਧ ਮਿਲਾਇਆ, ਮਿਲ ਸਤਿਗੁਰ ਮਲ ਲਹਿ ਜਾਏ ਜੀਉ। ਜੁਗ ਦੁਆਪਰ ਆਇਆ ਭਰਮ ਭਰਮਾਇਆ, ਹਰ ਗੋਪੀ ਕਾਨ ਉਪਾਏ ਜੀਉ।
ਫਿਰ ਕਹਿੰਦੇ ਇਸ ਤਰ੍ਹਾਂ ਪਰਮੇਸ਼ਰ ਨੇ ਉਸ ਜੱਗ ਦੇ ਵਿੱਚ ਵੀ ਸਾਧ ਸਾਧ ਪੈਦਾ ਕੀਤੇ ਨੇ। ਹਰ ਜੁਗ ਜੁਗ ਭਗਤ ਉਪਾਇਆ, ਹਰ ਇੱਕ ਯੁੱਗ ਦੇ ਵਿੱਚ ਭਗਤੀ ਕਰਨ ਵਾਲੇ ਵੀ ਹੋਏ ਨੇ, ਹਰ ਇੱਕ ਯੁੱਗ ਵਿੱਚ ਹੋਏ ਨੇ। ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਬਹੁਤ ਬਹੁਤਾਤ ਵਿੱਚ ਜੀਵ ਦੁਆਪਰ ਦੇ ਵਿੱਚ ਵੀ ਦੁਆਪਰੀ ਸੁਭਾਅ ਵਾਲੇ ਹੋ ਗਏ ਸੀ, ਪਰ ਫਿਰ ਵੀ ਕਹਿੰਦੇ ਜਿਹੜੇ ਗੁਰੂ ਦੀ ਸੰਗਤ ਵਿੱਚ ਆਉਂਦੇ ਸੀਗੇ, ਵਾਹਿਗੁਰੂ ਦਾ ਨਾਂ ਜਪਦੇ ਸੀ, ਪਰਮੇਸ਼ਰ ਦਾ, ਸਤਿਗੁਰ ਦੀ ਸੰਗਤ ਵਿੱਚ ਆਇਆਂ ਉਹਨਾਂ ਦੇ ਮਨ ਦੀ ਮੈਲ ਲਹਿੰਦੀ ਸੀਗੀ। ਕਹਿੰਦੇ ਚਾਹੇ ਬਹੁਤਾਤ ਦੇ ਵਿੱਚ ਜੀਵ ਦੁਆਪਰੀ ਸੁਭਾਅ ਦੇ ਸੀਗੇ, ਪਰ ਫਿਰ ਵੀ ਵਿਰਲੇ ਸੀ ਜੋ ਸਤਯੁਗੀ ਸੁਭਾਅ ਦੇ ਹੈ ਸੀ। Waheguru Ji, Waheguru Ji. ਕਲ ਯੁਗ ਹਰ ਕੀਆ, ਪਗ ਤ੍ਰੈ ਖਿਸਕੀਆ, ਪਗ ਚੌਥਾ ਟਿਕੈ ਟਿਕਾਏ ਜੀਓ। ਗੁਰ ਸ਼ਬਦ ਕਮਾਇਆ, ਔਖਦ ਹਰ ਪਾਇਆ, ਹਰ ਕੀਰਤ ਹਰ ਸਾਂਤ ਪਾਏ ਜੀਓ। ਫਿਰ ਕਹਿੰਦੇ ਚੌਥਾ ਕਲਯੁਗ ਆ ਗਿਆ ਜੋ ਅੱਜ ਚੱਲ ਰਿਹਾ ਹੈ। ਇਹ ਸੁਭਾਅ ਹੈ ਜੀਵਾਂ ਦਾ, ਜਿਹਦੇ ਵਿੱਚ ਧਰਮ ਦੇ ਕਹਿੰਦੇ ਤਿੰਨੇ ਹੀ ਪੈਰ ਉੜ ਗਏ, ਇੱਕ ਪੈਰ ਰਹਿ ਗਿਆ, ਸਿਰਫ ਇੱਕ ਪੈਰ ਤੇ ਧਰਮ ਖੜਾ ਹੈ। ਕਹਿੰਦੇ ਪਰ ਜਿਹਨੇ ਗੁਰੂ ਦੇ ਸਨਮੁਖ ਹੋ ਕੇ ਸ਼ਬਦ ਦੀ ਕਮਾਈ ਕੀਤੀ ਆ, ਹਰੀ ਦੇ ਨਾਮ ਦੀ ਦਵਾਈ ਲਈ ਆ, ਹਰੀ ਦੀ ਕੀਰਤੀ ਕੀਤੀ ਆ, ਉਹਨਾਂ ਦੇ ਮਨ ਨੂੰ ਕਲਯੁਗ ਵਿੱਚ ਵੀ ਸ਼ਾਂਤੀ ਮਿਲਦੀ ਆ। ਕਲਯੁਗ ਸੁਭਾਅ ਦੇ ਵਿੱਚ ਵੀ ਉਹਨਾਂ ਨੂੰ ਸ਼ਾਂਤੀ ਮਿਲਦੀ ਆ। ਹਰ ਕੀਰਤ ਰੁੱਤ ਆਈ, ਹਰ ਨਾਮ ਵਡਾਈ, ਹਰ ਹਰ ਨਾਮ ਖੇਤ ਜਮਾਇਆ। ਕਲਯੁਗ ਬੀਜ ਬੀਜੇ ਬਿਨ ਨਾਵੈ, ਸਭ ਲਾਹਾ ਮੂਲ ਗਵਾਇਆ। ਫਿਰ ਕਹਿੰਦੇ ਕਲਯੁਗ ਵਿੱਚ ਵੀ ਪਰਮੇਸ਼ਰ ਦੇ ਨਾਮ ਦੇ ਬੀਜਣ ਵਾਲੀ ਰੁੱਤ ਹੈ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦਾ ਨਾਮ ਬੀਜਦੇ ਨੇ, ਉਹ ਕਹਿੰਦੇ ਲਾਹਾ ਲੈ ਲੈਂਦੇ ਨੇ। ਜਿਹੜੇ ਕਹਿੰਦੇ ਉਹਦੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਨੀਗੇ, ਉਹ ਆਪਣਾ ਮੂਲ ਵੀ ਗਵਾ ਕੇ ਚਲੇ ਜਾਂਦੇ ਨੇ। ਉਹ ਜਿਹੜਾ ਪਹਿਲਾਂ ਵੀ ਜਿਹੜੇ ਕੋਈ ਚੰਗੇ ਥੋੜ੍ਹੇ ਮੋਟੇ ਸੰਸਕਾਰ ਬਣੇ ਨੇ, ਬਿਨੇ ਨਾਮ ਤੋਂ ਬਿਨਾਂ ਉਹ ਵੀ ਗਵਾ ਹੋ ਜਾਂਦੇ ਨੇ। ਜਨ ਨਾਨਕ ਗੁਰ ਪੂਰਾ ਪਾਇਆ, ਮਨ ਹਿਰਦੈ ਨਾਮ ਲਖਾਏ ਜੀਓ। ਕਲ ਯੁਗ ਹਰ ਕੀਆ, ਪਗ ਤ੍ਰੈ ਖਿਸਕੀਆ, ਪਗ ਚੌਥਾ ਟਿਕੈ ਟਿਕਾਏ ਜੀਓ। ਕਹਿੰਦੇ ਕਲਯੁਗ ਵਿੱਚ ਧਰਮ ਦਾ ਸਿਰਫ ਇੱਕ ਪੈਰ ਰਹਿ ਗਿਆ, ਪਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਪੂਰੇ ਗੁਰੂ ਦਾ ਮਿਲਾਪ ਪਾ ਲਿਆ, ਆਪਣੇ ਹਿਰਦੇ ਵਿੱਚ ਗੁਰੂ ਨੇ ਉਹਨਾਂ ਦੇ ਨਾਮ ਪੱਕਾ ਕਰਵਾ ਦਿੱਤਾ, ਤਾਂ ਉਹਨਾਂ ਨੇ ਪਰਮੇਸ਼ਰ ਦਾ ਦੀਦਾਰ ਕਰ ਲਿਆ। ਕਲਯੁਗ ਵਿੱਚ ਵੀ, ਕਲਯੁਗ ਦੇ ਸੁਭਾਅ ਵਿੱਚ ਵੀ ਜੇ ਉਹਨਾਂ ਨੇ ਨਾਮ ਜਪ ਲਿਆ।
ਆਸਾ ਮਹੱਲਾ ਚੌਥਾ। ਹਰ ਕੀਰਤ ਮਨ ਭਾਈ ਪਰਮ ਗਤ ਪਾਈ, ਹਰ ਮਨ ਤਨ ਮੀਠ ਲਗਾਨ ਜੀਉ। ਹਰ ਹਰ ਰਸ ਪਾਇਆ ਗੁਰਮਤਿ ਹਰ ਧਿਆਇਆ, ਧੁਰ ਮਸਤਕ ਭਾਗ ਪੁਰਾਨ ਜੀਉ। ਕਹਿੰਦੇ ਜਿਸ ਜੀਵ ਨੇ ਹਰੀ ਦੀ ਕੀਰਤੀ ਕੀਤੀ, ਜਿਹਦੇ ਕਹਿੰਦੇ ਹਰੀ ਮਨ ਨੂੰ ਮਿੱਠਾ ਲੱਗ ਗਿਆ, ਹਰੀ ਦਾ ਨਾਮ ਮਿੱਠਾ ਲੱਗ ਗਿਆ, ਉਹਨੇ ਉਹਦਾ ਨਾਮ ਜਪ ਕੇ ਪਰਮ ਗਤੀ ਪਾ ਲਈ ਆ। ਉਹਨੇ ਹਰੀ ਦਾ ਨਾਮ ਰਸ ਪਾ ਲਿਆ, ਗੁਰੂ ਦੀ ਮੱਤ ਤੇ ਚੱਲ ਕੇ ਹਰੀ ਦਾ ਨਾਮ ਧਿਆਇਆ। ਉਹਦੇ ਕਹਿੰਦੇ ਪੁਰਾਣੇ ਪੂਰਬਲੇ ਕਰਮ ਕਹਿੰਦੇ ਸੀ ਜਿਹੜੇ ਅੰਕੁਰ ਫੁੱਟ ਪਏ, ਕਹਿੰਦੇ ਉਹਦੇ ਮਸਤਕ ਦੇ ਭਾਗ ਜਾਗ ਪਏ ਜਿਹਨੇ ਉਹਦਾ ਨਾਮ ਜਪ ਲਿਆ। ਧੁਰ ਮਸਤਕ ਭਾਗ ਹਰ ਨਾਮ ਸੁਹਾਗ, ਹਰ ਨਾਮੈ ਹਰ ਗੁਣ ਗਾਇਆ। ਮਸਤਕ ਮਣੀ ਪ੍ਰੀਤ ਬਹੁ ਪ੍ਰਗਟੀ, ਹਰ ਨਾਮੈ ਹਰ ਸੋਹਾਇਆ। ਕਹਿੰਦੇ ਜਿਨ੍ਹਾਂ ਦੇ ਪੂਰਬਲੇ ਚੰਗੇ ਭਾਗ ਜਾਗ ਪਏ, ਉਹਨਾਂ ਨੇ ਕਹਿੰਦੇ ਪਰਮੇਸ਼ਰ ਜੋ ਸਦਾ ਦਾ ਸੁਹਾਗ ਬਣ ਜਾਂਦਾ ਹੈ, ਉਹਦੇ ਗੁਣ ਗਾਏ, ਉਹਦਾ ਨਾਮ ਜਪਿਆ। ਉਹਨਾਂ ਦੇ ਮੱਥੇ ਤੇ ਕਹਿੰਦੇ ਜਿਸ ਤਰ੍ਹਾਂ ਇੱਕ ਉਹਦੇ ਨਾਮ ਦੀ ਮੋਹਰ ਛਪ ਗਈ, ਕਹਿੰਦੀ ਜਿਸ ਤਰ੍ਹਾਂ ਕਹਿੰਦੇ ਕੋਈ ਮਣੀ ਹੁੰਦੀ ਹੈ ਨਾ ਸੁੰਦਰ ਚਮਕਦੀ ਆ, ਇਸ ਤਰ੍ਹਾਂ ਪਰਮੇਸ਼ਰ ਦਾ ਨਾਮ ਉਹਨਾਂ ਦੇ ਮੱਥੇ ਤੇ ਸੁਹਾਣਾ ਬਣ ਗਿਆ। ਜਿਸ ਤਰ੍ਹਾਂ ਜਿਹੜਾ ਨਾਮ ਜਪਦਾ ਫਿਰ ਉਹਦੇ ਕਹਿੰਦੇ ਨੇ ਨਾ ਕਿ ਮਤਲਬ ਚਿਹਰੇ ਤੇ ਨੂਰ ਆ ਜਾਂਦਾ। ਜੋਤੀ ਜੋਤ ਮਿਲੀ ਪ੍ਰਭ ਪਾਇਆ, ਮਿਲ ਸਤਿਗੁਰ ਮਨੁਆ ਮਾਨ ਜੀਉ। ਹਰ ਕੀਰਤ ਮਨ ਭਾਈ ਪਰਮ ਗਤ ਪਾਈ, ਹਰ ਮਨ ਤਨ ਮੀਠ ਲਗਾਨ ਜੀਉ। ਫਿਰ ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਦੀ ਕੀਰਤੀ ਕਰਨੀ ਚੰਗੀ ਲੱਗੀ, ਪਰਮਾਤਮਾ ਦਾ ਨਾਮ ਉਹਦੇ ਹਿਰਦੇ ਵਿੱਚ ਮਿੱਠਾ ਲੱਗਿਆ, ਉਹਨੇ ਸਭ ਤੋਂ ਉੱਚੀ ਆਤਮਿਕ ਅਵਸਥਾ ਪਾ ਲਈ। ਉਹਦੀ ਜਿਹੜੀ ਜੋਤੀ ਆ ਉਹ ਪਰਮੇਸ਼ਰ ਦੀ ਜੋਤ ਵਿੱਚ ਮਿਲ ਗਈ, ਉਹਦਾ ਮਨ ਪਰਮੇਸ਼ਰ ਵਿੱਚ ਟਿਕ ਗਿਆ। ਉਹਦਾ ਮਨ ਹੁਣ ਚੰਚਲ ਨਹੀਂ ਰਿਹਾ, ਮਨ ਮੰਨ ਗਿਆ ਪਰਮੇਸ਼ਰ ਦਾ ਨਾਮ ਜਪਣ ਲਈ। ਹਰ ਹਰ ਜਸ ਗਾਇਆ ਪਰਮ ਪਦ ਪਾਇਆ, ਤੇ ਊਤਮ ਜਨ ਪ੍ਰਧਾਨ ਜੀਉ। ਤਿਨ ਹਮ ਚਰਨ ਸਰੇਵੋ ਖਿਨ ਖਿਨ ਪਗ ਧੋਵੋ, ਜਿਨ ਹਰ ਮੀਠ ਲਗਾਨ ਜੀਉ। ਜਿਨ੍ਹਾਂ ਨੇ ਕਹਿੰਦੇ ਉਸ ਪਰਮੇਸ਼ਰ ਦਾ ਜਸ ਗਾਇਆ, ਉਹਨਾਂ ਨੇ ਬੜੀ ਉੱਚੀ ਆਤਮਿਕ ਅਵਸਥਾ ਪਾ ਲਈ। ਉਹ ਕਹਿੰਦੇ ਹਮੇਸ਼ਾ ਹੀ ਬੜੀ ਸੋਭਾ ਵਾਲੇ ਹੁੰਦੇ ਨੇ, ਪ੍ਰਧਾਨ ਗਿਣੇ ਜਾਂਦੇ ਨੇ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਮਿੱਠਾ ਲੱਗਦਾ, ਕਹਿੰਦੇ ਅਸੀਂ ਉਹਨਾਂ ਦੇ ਚਰਨਾਂ ਦੀ ਕਹਿੰਦੇ ਚਰਨਾਂ ਨੂੰ ਧੋਈਏ, ਉਹਨਾਂ ਦੀ ਸੇਵਾ ਕਰੀਏ। ਕਹਿੰਦੇ ਅਸੀਂ ਉਹਨਾਂ ਨੂੰ ਬੜਾ ਆਦਰ ਦੇਈਏ ਜਿਨ੍ਹਾਂ ਨੂੰ ਕਹਿੰਦੇ ਹਿਰਦੇ ਵਿੱਚ ਪਰਮੇਸ਼ਰ ਮਿੱਠਾ ਲੱਗਦਾ, ਉਹਦਾ ਨਾਮ ਮਿੱਠਾ ਲੱਗਦਾ।
ਹਰ ਮੀਠਾ ਲਾਇਆ ਪਰਮ ਸੁਖ ਪਾਇਆ, ਮੁਖ ਭਾਗਾਂ ਰਤੀ ਚਾਰੇ। ਗੁਰਮਤਿ ਹਰ ਗਾਇਆ, ਹਰ ਹਾਰ ਉਰ ਪਾਇਆ, ਹਰ ਨਾਮਾ ਕੰਠ ਧਾਰੇ। ਜਿਨ੍ਹਾਂ ਦੇ ਕਹਿੰਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਮਿੱਠਾ ਲੱਗਿਆ, ਉਹ ਬਹੁਤ ਆਨੰਦ ਪਾਉਂਦੇ ਨੇ। ਕਹਿੰਦੇ ਉਹਨਾਂ ਦਾ ਮੁਖ ਖਿੜਿਆ ਰਹਿੰਦਾ। ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਦੇ ਗੁਣ ਗਾਏ, ਗੁਣਾਂ ਦਾ ਹਾਰ ਪਰੋ ਕੇ ਗਲ 'ਚ ਪਾ ਲਿਆ, ਪਰਮੇਸ਼ਰ ਦਾ ਨਾਮ ਕਹਿੰਦੇ ਆਪਣੇ ਹਿਰਦੇ ਵਿੱਚ ਵਸਾ ਲਿਆ, ਉਹ ਬੜੇ ਪਿਆਰੇ ਨੇ। ਸਭ ਏਕ ਦ੍ਰਿਸ਼ਟ ਸਮਤ ਕਰ ਦੇਖੈ, ਸਭ ਆਤਮ ਰਾਮ ਪਛਾਨ ਜੀਓ। ਹਰ ਹਰ ਜਸ ਗਾਇਆ ਪਰਮ ਪਦ ਪਾਇਆ, ਤੇ ਊਤਮ ਜਨ ਪ੍ਰਦਾਨ ਜੀਓ। ਫਿਰ ਜਿਹੜੇ ਕਹਿੰਦੇ ਹਰੀ ਦਾ ਜਸ ਗਾਉਂਦੇ ਨੇ, ਬੜੀ ਉੱਚੀ ਆਤਮਿਕ ਅਵਸਥਾ ਪਾ ਲੈਂਦੇ ਨੇ, ਜਿਹੜੇ ਹਮੇਸ਼ਾ ਸੋਭਾ ਖੱਟਦੇ ਨੇ, ਉਹ ਕਹਿੰਦੇ ਸਾਰਿਆਂ ਨੂੰ ਇੱਕ ਦ੍ਰਿਸ਼ਟੀ ਨਾਲ ਦੇਖਦੇ ਨੇ, ਉਹਨਾਂ ਨੂੰ ਸਾਰਿਆਂ ਦੇ ਵਿੱਚ ਪਰਮੇਸ਼ਰ ਵਿਆਪਕ ਦਿਸਦਾ ਹੈ। ਸਤ ਸੰਗਤ ਮਨ ਭਾਈ, ਹਰ ਰਸਨ ਰਸਾਈ, ਵਿੱਚ ਸੰਗਤ ਹਰ ਰਸ ਹੋਏ ਜੀਓ। ਹਰ ਹਰ ਆਰਾਧਿਆ, ਗੁਰ ਸ਼ਬਦ ਵਿਗਾਸਿਆ, ਬੀਜਾ ਅਵਰ ਨ ਕੋਏ ਜੀਓ। ਕਹਿੰਦੇ ਜਿਹੜੇ ਜੀਵ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਕਹਿੰਦੇ ਉਹਨਾਂ ਨੂੰ ਸਤ ਸੰਗਤ ਕਰਨੀ ਬੜੀ ਚੰਗੀ ਲੱਗਦੀ ਆ, ਕਿਉਂਕਿ ਸਤ ਸੰਗਤ ਦੇ ਵਿੱਚ ਹਮੇਸ਼ਾ ਪਰਮੇਸ਼ਰ ਦੀ ਗੱਲ ਹੁੰਦੀ ਆ, ਉਹਦੇ ਨਾਮ ਦੀ ਗੱਲ ਹੁੰਦੀ ਆ। ਕਹਿੰਦੇ ਫਿਰ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਹਨਾਂ ਦਾ ਅੰਦਰਲਾ ਕਮਲ ਫੁੱਲ ਖਿੜ ਜਾਂਦਾ, ਉਹਨਾਂ ਨੂੰ ਪਰਮੇਸ਼ਰ ਤੋਂ ਬਿਨਾਂ ਦੂਜਾ ਕੋਈ ਦਿਸਦਾ ਹੀ ਨਹੀਂ। ਅਵਰ ਨ ਕੋਏ ਹਰ ਅੰਮ੍ਰਿਤ ਸੋਏ, ਜਿਨ ਪੀਆ ਸੋ ਬਿਧ ਜਾਣੈ। ਧੰਨ ਧੰਨ ਗੁਰੂ ਪੂਰਾ ਪ੍ਰਭ ਪਾਇਆ, ਲਗ ਸੰਗਤ ਨਾਮ ਪਛਾਣੈ। ਜਿਹੜੇ ਫਿਰ ਕਹਿੰਦੇ ਗੁਰੂ ਦੇ ਲੜ ਲੱਗ ਕੇ ਪਰਮੇਸ਼ਰ ਦੇ ਨਾਲ ਜਾਣ ਪਛਾਣ ਪਾ ਲੈਂਦੇ ਨੇ, ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਨੂੰ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੋਰ ਕੁਛ ਚੰਗਾ ਨਹੀਂ ਲੱਗਦਾ। ਉਹਨਾਂ ਨੂੰ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਹੀ ਚੰਗਾ ਲੱਗਦਾ। ਪਰ ਉਹ ਕਹਿੰਦੇ ਜਿਹੜੇ ਇਸ ਅੰਮ੍ਰਿਤ ਰਸ ਨੂੰ ਚੱਖਦੇ ਨੇ, ਉਹਦਾ ਸਵਾਦ ਕਿਵੇਂ ਦਾ ਹੁੰਦਾ ਤੇ ਇਹ ਸਵਾਦ ਦੀ ਵਿਧੀ ਕਿਵੇਂ ਬਣਦੀ ਆ, ਉਹੀ ਜਾਣਦੇ ਨੇ ਜਿਨ੍ਹਾਂ ਨਾਲ ਇਹ ਵਾਪਰਦਾ। ਧੰਨ ਧੰਨ ਗੁਰੂ ਪੂਰਾ ਪ੍ਰਭ ਪਾਇਆ, ਲਗ ਸੰਗਤ ਨਾਮ ਪਛਾਣੈ। ਨਾਮੋ ਸੇਵ ਨਾਮੋ ਆਰਾਧੈ, ਬਿਨ ਨਾਮੈ ਅਵਰ ਨ ਕੋਏ ਜੀਓ।
ਕਹਿੰਦੇ ਉਹ ਧੰਨ ਨੇ ਜਿਨ੍ਹਾਂ ਨੇ ਗੁਰੂ ਪਾ ਲਿਆ। ਗੁਰੂ ਧੰਨ ਆ ਕਹਿੰਦੇ ਜਿਹਨੇ ਪਰਮੇਸ਼ਰ ਨਾਲ ਮਿਲਾਪ ਕਰਾ ਦਿੱਤਾ। ਸੰਗਤ ਦੇ ਵਿੱਚ ਰਹਿ ਕੇ ਜੀਵ ਦਾ ਨਾਮ ਦੇ ਨਾਲ ਪਿਆਰ ਪੈ ਗਿਆ, ਫਿਰ ਨਾਮ ਨਾਮ ਹੀ ਜਪਦਾ, ਪਰਮੇਸ਼ਰ ਦੀ ਸੇਵਾ ਭਗਤੀ ਕਰਦਾ, ਨਾਮ ਤੋਂ ਬਿਨਾਂ ਹੋਰ ਦੂਜਾ ਉਹਨੂੰ ਕੋਈ ਕੰਮ ਨਹੀਂ ਰਹਿ ਜਾਂਦਾ। ਸਤ ਸੰਗਤ ਮਨ ਭਾਈ, ਹਰ ਰਸਨ ਰਸਾਈ, ਵਿੱਚ ਸੰਗਤ ਹਰ ਰਸ ਹੋਏ ਜੀਓ। ਹਰ ਦਇਆ ਪ੍ਰਭ ਤਾਰੋ, ਪਾਖਣ ਹਮ ਤਾਰੋ, ਕੱਢ ਲੇਵੋ ਸ਼ਬਦ ਸੁਭਾਏ ਜੀਓ। ਕਹਿੰਦੇ ਜਿਹੜੇ ਜੀਵ ਸਤ ਸੰਗਤ ਦੇ ਵਿੱਚ ਜੁੜਦੇ ਨੇ, ਸਤ ਸੰਗਤ ਦੇ ਵਿੱਚ ਕਿਉਂਕਿ ਨਾਮ ਰਸ ਦੀ ਗੱਲ ਹੁੰਦੀ ਆ, ਫਿਰ ਉਹਨਾਂ ਨੂੰ ਵੀ ਨਾਮ ਬੜਾ ਪਿਆਰਾ ਲੱਗਣ ਲੱਗ ਜਾਂਦਾ, ਕਿਉਂਕਿ ਜਿੱਥੇ ਜਿਵੇਂ ਦੀ ਗੱਲ ਹੁੰਦੀ ਆ, ਸੰਗਤ ਹੁੰਦੀ ਆ, ਉਸ ਤਰ੍ਹਾਂ ਦਾ ਜੀਵ ਦਾ ਸੁਭਾਅ ਬਣਦਾ ਜਾਂਦਾ। ਕਹਿੰਦੇ ਹੇ ਪਰਮੇਸ਼ਰ ਜੀ, ਦਇਆ ਕਰਕੇ ਸਾਨੂੰ ਕਠੋਰ ਚਿੱਤਾਂ ਨੂੰ ਵੀ ਕਹਿੰਦੇ ਤਾਰ ਲਓ, ਆਪਦੇ ਸ਼ਬਦ ਦੇ ਨਾਲ ਪਿਆਰ ਸਾਡਾ ਬਣਾ ਦਿਓ, ਅਸੀਂ ਜਾਪ ਕਰੀਏ ਤੇ ਅਸੀਂ ਵੀ ਇਸ ਭਵਜਲ ਤੋਂ ਤਰ ਜਾਈਏ। ਮੋਹ ਚੀਕੜ ਫਾਥੇ ਨਿਘਰਤ ਹਮ ਜਾਤੇ, ਹਰ ਬਾਹਾਂ ਪ੍ਰਭੂ ਪਕਰਾਏ ਜੀਓ। ਪ੍ਰਭ ਬਾਹਾਂ ਪਕਰਾਈ ਊਤਮ ਮਤ ਪਾਈ, ਗੁਰ ਚਰਣੀ ਜਨ ਲਾਗਾ। ਕਹਿੰਦੇ ਹੇ ਪਰਮੇਸ਼ਰ ਜੀ, ਇਸ ਸੰਸਾਰ ਸਾਗਰ ਦੇ ਵਿੱਚ ਮੋਹ ਦਾ ਚਿੱਕੜ ਬੜਾ ਭਾਰਾ ਹੈ, ਅਸੀਂ ਵਿੱਚ ਡੁੱਬਦੇ ਜਾਂਦੇ ਹਾਂ, ਤੁਸੀਂ ਕਿਰਪਾ ਕਰਕੇ ਸਹਾਰਾ ਦਿਓ ਆਪਣੀ ਬਾਂਹ ਦਾ। ਜਦੋਂ ਕਹਿੰਦੇ ਫਿਰ ਪਰਮੇਸ਼ਰ ਨੇ ਗੁਰੂ ਦੇ ਰਾਹੀਂ ਆਪਣੀ ਬਾਂਹ ਦਾ ਸਹਾਰਾ ਦਿੱਤਾ ਤਾਂ ਜੀਵ ਨੂੰ ਉੱਤਮ ਮੱਤ ਉਹਦੀ ਹੋ ਗਈ। ਉਹ ਸੰਗਤ ਵਿੱਚ ਜੁੜਿਆ, ਨਾਮ ਜਪਿਆ, ਉਹਦੀ ਮੱਤ ਉੱਤਮ ਹੋ ਗਈ ਜਦੋਂ ਗੁਰੂ ਦੀ ਸ਼ਰਨੀ ਪੈ ਗਿਆ। ਹਰ ਹਰ ਨਾਮ ਜਪਿਆ ਆਰਾਧਿਆ, ਮੁਖ ਮਸਤਕ ਭਾਗ ਸੁਭਾਗਾ। ਜਨ ਨਾਨਕ ਹਰ ਕਿਰਪਾ ਧਾਰੀ, ਮਨ ਹਰ ਹਰ ਮੀਠਾ ਲਾਏ ਜੀਓ। ਕਹਿੰਦੇ ਜਦੋਂ ਜੀਵ ਨੇ ਪਰਮੇਸ਼ਰ ਦਾ ਨਾਮ ਜਪਿਆ, ਉਹਦੇ ਕਹਿੰਦੇ ਮਸਤਕ ਦੇ ਭਾਗ ਜਾਗ ਪਏ। ਕਹਿੰਦੇ ਪਰਮੇਸ਼ਰ ਨੇ ਕਿਰਪਾ ਕੀਤੀ, ਆਪਦਾ ਨਾਮ ਉਹਦੇ ਹਿਰਦੇ ਵਿੱਚ ਮਿੱਠਾ ਲਾਉਣਾ ਸ਼ੁਰੂ ਕਰ ਦਿੱਤਾ। ਹਰ ਦਇਆ ਪ੍ਰਭ ਤਾਰੋ, ਪਾਖਣ ਹਮ ਤਾਰੋ, ਕੱਢ ਲੇਵੋ ਸ਼ਬਦ ਸੁਭਾਏ ਜੀਓ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਤੇ ਕਿਰਪਾ ਕਰ ਦਿਓ, ਅਸੀਂ ਕਠੋਰ ਚਿੱਤ ਹੋਏ ਹਾਂ। ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਸਾਡਾ ਮਨ ਕੋਮਲ ਕਰ ਦਿਓ, ਅਸੀਂ ਤੁਹਾਡਾ ਨਾਮ ਜਪੀਏ ਤੇ ਇਸ ਭਵਜਲ ਨੂੰ ਤਰ ਜਾਈਏ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।